PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਦਿੱਲੀ ਤੋਂ। ਸੁਪਰੀਮ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਹੈ। ਇਸ ਸਮੇਂ ਚੰਡੀਗੜ੍ਹ ਦੇ ਮੇਅਰ ਚੋਣਾਂ ਜੋ ਹੋਈਆਂ ਸਨ, ਉਹਨਾਂ ਦੇ ਨਤੀਜੇ ਨੂੰ ਸੁਪਰੀਮ ਕੋਰਟ ਨੇ ਰੱਦ ਕੀਤਾ ਹੈ ਤੇ ਸੁਪਰੀਮ ਕੋਰਟ ਨੇ ਹੁਣ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਸੀ ਕੁਲਦੀਪ ਕੁਮਾਰ, ਉਹਨਾਂ ਨੂੰ ਹੀ ਮੇਅਰ ਐਲਾਨ ਦਿੱਤਾ ਹੈ। ਯਾਨੀ ਕੋਰਟ ਨੇ ਸੁਣਵਾਈ ਤੋਂ ਤੁਰੰਤ ਬਾਅਦ ਇਹ ਫੈਸਲਾ ਸੁਣਾਇਆ ਅਤੇ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖਦੇ ਹੋਏ ਇਹ ਐਲਾਨ ਕੀਤਾ ਹੈ, ਇਹ ਫੈਸਲਾ ਦਿੱਤਾ ਹੈ ਸੁਪਰੀਮ ਕੋਰਟ ਨੇ ਕਿ ਚੰਡੀਗੜ੍ਹ ਦੇ ਨਵੇਂ ਮੇਅਰ ਕੁਲਦੀਪ ਕੁਮਾਰ ਹੋਣਗੇ। ਤੁਹਾਨੂੰ ਪਤਾ ਹੈ ਕਿ 30 ਜਨਵਰੀ ਨੂੰ ਜਿਹੜੀਆਂ ਚੋਣਾਂ ਹੋਈਆਂ ਸੀ ਚੰਡੀਗੜ੍ਹ ਮੇਅਰ ਦੀਆਂ, ਉਸ ਤੋਂ ਬਾਅਦ ਧਾਂਦਲੀ ਦੇ ਇਲਜ਼ਾਮ ਲੱਗੇ ਸੀ। ਆਮ ਆਦਮੀ ਪਾਰਟੀ ਵੱਲੋਂ BJP ਤੇ ਇਹ ਇਲਜ਼ਾਮ ਲਗਾਏ ਗਏ ਸੀ ਕਿ BJP ਨੇ ਪ੍ਰੈਜ਼ਾਈਡਿੰਗ ਆਫੀਸਰ ਦੇ ਥਰੂ 8 ਜੋ ਵੋਟਾਂ ਸੀ, ਉਹਨਾਂ ਨੂੰ ਇਨਵੈਲਿਡ ਕਰਾਰ ਦਵਾ ਕੇ ਫੈਸਲਾ ਆਪਣੇ ਹੱਕ 'ਚ ਕਰਵਾ ਲਿਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਤੋਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਗਈ ਸੀ। ਉਸ ਤੋਂ ਬਾਅਦ ਇਹ ਮਾਮਲਾ ਸੁਪਰੀਮ ਕੋਰਟ ਵੀ ਗਿਆ ਤੇ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ ਸਨ ਉਸ ਵੇਲੇ ਅਤੇ ਕਿਹਾ ਸੀ ਕਿ ਇਹ ਲੋਕਤੰਤਰ ਦਾ ਕਤਲ ਹੈ ਅਤੇ ਇਸ ਲੋਕਤੰਤਰ ਦੇ ਕਤਲ ਨੂੰ ਹੁੰਦੇ ਹੋਏ ਅਸੀਂ ਨਹੀਂ ਦੇਖ ਸਕਦੇ, ਮਾਮਲੇ ਦੀ ਸੁਣਵਾਈ ਹੁੰਦੀ ਰਹੇਗੀ। ਮਾਮਲੇ ਦੀ ਸੁਣਵਾਈ ਅੱਜ ਵੀ ਹੋਈ ਤਾਂ ਸੁਪਰੀਮ ਕੋਰਟ ਨੇ ਬਹੁਤ ਹੀ ਸਖਤ ਟਿੱਪਣੀਆਂ ਅੱਜ ਕੀਤੀਆਂ ਤੇ ਉਹ ਵੀਡੀਓ ਵੀ ਸੁਪਰੀਮ ਕੋਰਟ ਨੇ ਸੁਣਵਾਈ ਦੇ ਦੌਰਾਨ ਦਿਖਾਇਆ, ਜਿੱਥੇ ਕਿ ਤਿੰਨ ਜੱਜਾਂ ਦੀ ਬੈਂਚ ਉੱਥੇ ਬੈਠੀ ਹੋਈ ਸੀ। ਉਸ ਬੈਂਚ ਨੇ ਵੀ ਦੇਖਿਆ, ਵਕੀਲਾਂ ਨੇ ਵੀ ਦੇਖਿਆ ਤੇ ਕੋਰਟ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹਨਾਂ ਨੇ ਵੀ ਉਹ ਵੀਡੀਓ ਦੇਖਿਆ, ਜਿਸ ਦੇ ਵਿੱਚ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਪ੍ਰੈਜ਼ਾਈਡਿੰਗ ਆਫੀਸਰ ਨੇ 8 ਵੋਟਾਂ ਨੂੰ ਇਨਵੈਲਿਡ ਕਰਾਰ ਦਿੱਤਾ ਜਾਣ ਬੁੱਝ ਕੇ। ਤਾਂ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਦੇ ਉੱਪਰ ਸਖਤ ਰੁਖ ਅਪਣਾਉਂਦਿਆਂ ਹੋਇਆਂ ਇਹ ਫੈਸਲਾ ਦਿੱਤਾ ਹੈ ਕਿ ਜੋ 30 ਜਨਵਰੀ ਨੂੰ ਚੰਡੀਗੜ੍ਹ ਮੇਅਰ ਦਾ ਨਤੀਜਾ ਆਇਆ ਸੀ, ਉਸ ਨੂੰ ਅਸੀਂ ਰੱਦ ਕਰਦੇ ਹਾਂ ਅਤੇ ਆਮ ਆਦਮੀ ਪਾਰਟੀ ਦਾ ਜੋ ਉਮੀਦਵਾਰ ਸੀ ਕੁਲਦੀਪ ਕੁਮਾਰ, ਅਸੀਂ ਉਸ ਨੂੰ ਹੀ ਮੇਅਰ ਐਲਾਨਦੇ ਹਾਂ ਚੰਡੀਗੜ੍ਹ ਦਾ। ਯਾਨੀ ਕਿ ਇਸ ਵੇਲੇ ਵੱਡਾ ਝਟਕਾ BJP ਨੂੰ ਲੱਗਿਆ, ਕਿਉਂਕਿ BJP ਵੱਲੋਂ ਇਹ ਉਸ ਵੇਲੇ ਜਿੱਤ ਦਾ ਦਾਅਵਾ ਕੀਤਾ ਗਿਆ ਸੀ ਅਤੇ BJP ਨੇ ਮਨੋਜ ਕੁਮਾਰ ਸੋਨਕਰ ਨੂੰ ਆਪਣਾ ਮੇਅਰ ਅਹੁਦੇ ਦੇ ਉੱਪਰ ਉਹਨਾਂ ਨੂੰ ਰੱਖਿਆ ਦੇ ਲਈ ਉਹਨਾਂ ਨੂੰ ਚੁਣਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮੇਅਰ ਵੀ ਬਣਾਇਆ ਗਿਆ ਸੀ। ਤੇ ਇੱਕ ਦਿਨ ਪਹਿਲਾਂ, ਇਸ ਸੁਣਵਾਈ ਤੋਂ ਇੱਕ ਦਿਨ ਪਹਿਲਾਂ ਮਨੋਜ ਕੁਮਾਰ ਸੋਨਕਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਦਿੱਤਾ ਸੀ। ਤਾਂ ਅਹਿਮ ਖਬਰ ਇਹੀ ਆ ਰਹੀ ਹੈ ਦਿੱਲੀ ਤੋਂ, ਸੁਪਰੀਮ ਕੋਰਟ ਨੇ ਵੱਡਾ ਫੈਸਲਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਅਤੇ ਇਹ ਕਿਹਾ ਕਿ ਇਹ ਸਾਰੀਆਂ ਚੋਣਾਂ ਦਾ ਜੋ ਨਤੀਜਾ ਆਇਆ ਸੀ 30 ਤਰੀਕ ਨੂੰ, ਅਸੀਂ ਇਸ ਨੂੰ ਸਾਈਡ ਤੇ ਕਰਦੇ ਹਾਂ ਤੇ ਇਸ ਤੋਂ ਬਾਅਦ ਜੋ ਕੁਲਦੀਪ ਕੁਮਾਰ ਨੇ, ਕੁਲਦੀਪ ਕੁਮਾਰ ਨੂੰ ਹੁਣ ਚੰਡੀਗੜ੍ਹ ਦਾ ਮੇਅਰ ਸੁਪਰੀਮ ਕੋਰਟ ਨੇ ਹੀ ਥਾਪ ਦਿੱਤਾ ਹੈ। ਤਾਂ ਵੱਡੀ ਖਬਰ ਆ ਰਹੀ ਹੈ ਚੰਡੀਗੜ੍ਹ ਮੇਅਰ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਵੱਡਾ ਫੈਸਲਾ ਆਇਆ ਤੇ ਇਹ ਫੈਸਲਾ ਆਮ ਆਦਮੀ ਪਾਰਟੀ ਦੇ ਲਈ ਸੁੱਖ ਦਾ ਸਾਹ ਲੈ ਕੇ ਆਇਆ ਤੇ BJP ਦੇ ਲਈ ਵੱਡਾ ਝਟਕਾ ਇਹ ਸਾਬਤ ਹੋਇਆ। ਤੁਹਾਨੂੰ ਪਤਾ ਹੈ ਕਿ 30 ਜਨਵਰੀ ਨੂੰ ਚੋਣਾਂ ਜਦੋਂ ਹੋਈਆਂ ਸਨ ਤੇ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਹੋਇਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਸੀ ਕਿ ਪ੍ਰੈਜ਼ਾਈਡਿੰਗ ਆਫੀਸਰ ਜੋ ਨੇ ਅਨਿਲ ਮਸੀਹ, ਉਹਨਾਂ ਦਾ ਵੀਡੀਓ ਵੀ ਵਾਇਰਲ ਹੋਇਆ ਸੀ, ਸੀਸੀਟੀਵੀ ਵੀਡੀਓ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਕਿ ਉਹ ਕੈਮਰੇ ਵੱਲ ਦਿਖਾਈ ਦਿੰਦੇ ਨਜ਼ਰ ਆ ਰਹੇ ਸੀ। ਉਸੇ ਵੀਡੀਓ ਤੇ ਸੁਪਰੀਮ ਕੋਰਟ ਨੂੰ ਚਿੜ ਸੀ ਤੇ ਸੁਪਰੀਮ ਕੋਰਟ ਨੇ ਉਸ ਵੇਲੇ ਸਖਤ ਟਿੱਪਣੀ ਇਹ ਕੀਤੀ ਸੀ ਕਿ ਇਹ ਤਾਂ ਲੋਕਤੰਤਰ ਦਾ ਕਤਲ ਹੋ ਰਿਹਾ ਹੈ। ਇਹ ਮਾਮਲਾ ਸੁਪਰੀਮ ਕੋਰਟ ਵਿੱਚ ਗਿਆ ਤਾਂ Chief Justice of India DY Chandrachud ਨੇ ਉਸ ਵੇਲੇ ਕਿਹਾ ਸੀ ਕਿ ਅਸੀਂ ਲੋਕਤੰਤਰ ਦਾ ਕਤਲ ਨਹੀਂ ਹੋਣ ਦਿਆਂਗੇ। ਤੇ ਹੁਣ ਸਖਤ ਫੈਸਲਾ ਲਿਆ ਸੁਪਰੀਮ ਕੋਰਟ ਨੇ ਤੇ ਹੁਣ ਇਸ ਸਮੇਂ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਜੋ ਮੇਅਰ ਦਾ ਇਲੈਕਸ਼ਨ ਹੈ, ਉਸ ਦੇ ਸਾਰੇ ਨਤੀਜਿਆਂ ਨੂੰ ਪਲਟ ਦਿੱਤਾ ਹੈ। ਤੇ ਨਤੀਜੇ ਪਲਟਣ ਤੋਂ ਬਾਅਦ ਹੁਣ ਵੱਡਾ ਫੈਸਲਾ ਸੁਣਾਇਆ ਇਹ ਕਿ ਇਹ ਫੈਸਲਾ ਰਹੇਗਾ ਕਿ ਕੁਲਦੀਪ ਕੁਮਾਰ, ਜੋ ਕਿ ਆਮ ਆਦਮੀ ਪਾਰਟੀ ਦੇ ਮੇਅਰ ਚੋਣ ਦੇ ਉਸ ਵੇਲੇ ਉਮੀਦਵਾਰ ਸੀ ਜੋ ਕਿ ਹਾਰ ਗਏ ਸੀ, ਉਹਨਾਂ ਨੂੰ ਮੁੜ ਕੇ ਮੇਅਰ ਥਾਪ ਦਿੱਤਾ ਹੈ ਸੁਪਰੀਮ ਕੋਰਟ ਨੇ ਆਪਣੀ ਸੁਣਵਾਈ ਤੋਂ ਬਾਅਦ। ਯਾਨੀ ਕੁਲਦੀਪ ਕੁਮਾਰ ਉਸ ਸਮੇਂ ਜਦੋਂ ਨਤੀਜੇ ਆਏ ਸੀ, ਆਮ ਆਦਮੀ ਪਾਰਟੀ ਨੇ ਉਸ ਵੇਲੇ ਇਹ ਇਲਜ਼ਾਮ ਲਗਾਇਆ ਸੀ ਕਿ ਨਤੀਜਿਆਂ ਦੇ ਵਿੱਚ ਧਾਂਦਲੀ ਕੀਤੀ ਗਈ ਹੈ। ਉਸ ਵੇਲੇ ਕੁਲਦੀਪ ਕੁਮਾਰ ਉਸ ਵੇਲੇ ਫੁੱਟ-ਫੁੱਟ ਕੇ ਰੋ ਰਹੇ ਸੀ ਤੇ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਸਾਥੀ ਉਹਨਾਂ ਨੂੰ ਚੁੱਪ ਕਰਾਉਂਦੇ ਨਜ਼ਰ ਆਏ ਸੀ। ਉਸ ਵੇਲੇ ਇਹ ਤਸਵੀਰ ਵੀ ਵਾਇਰਲ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਕਈ ਕਾਉਂਸਲਰ ਉਸ ਵੇਲੇ ਰੋਂਦੇ ਨਜ਼ਰ ਆਏ ਸੀ ਨਤੀਜਿਆਂ ਤੇ ਐਲਾਨ ਤੋਂ ਬਾਅਦ, ਉਸ ਹਾਈ ਵੋਲਟੇਜ ਡਰਾਮੇ ਤੋਂ ਬਾਅਦ, ਅਤੇ ਇਹ ਇਲਜ਼ਾਮ ਲਗਾਇਆ ਸੀ ਕਿ ਸਾਡੇ ਨਾਲ ਇੱਥੇ ਧੱਕਾ ਕੀਤਾ ਗਿਆ ਤੇ ਜੋ ਵੀ ਨਿਯਮਾਂ ਨੂੰ ਛਿੱਕੇ ਟੰਗ ਕੇ ਉਸ ਵੇਲੇ ਜੋ ਫੈਸਲਾ ਹੈ BJP ਦੇ ਹੱਕ ਵਿੱਚ ਦਿੱਤਾ ਗਿਆ ਤੇ ਉਸ ਸਮੇਂ BJP ਦੇ ਮੇਅਰ ਦੀ ਚੋਣ ਹੋ ਗਈ ਸੀ, BJP ਦਾ ਕੈਂਡੀਡੇਟ ਮੇਅਰ ਬਣ ਗਿਆ ਸੀ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਇਸ ਪੂਰੇ ਮਸਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਗਈ। ਪੰਜਾਬ ਹਰਿਆਣਾ ਹਾਈ ਕੋਰਟ ਤੋਂ ਬਾਅਦ ਇਹ ਮਾਮਲਾ ਪਹੁੰਚਿਆ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਇਸ ਵੇਲੇ ਹੁਣ ਫੈਸਲਾ ਇਹ ਸੁਣਾਇਆ ਹੈ ਕਿ ਚੰਡੀਗੜ੍ਹ ਦਾ ਜੋ ਮੇਅਰ ਹੋਏਗਾ, ਉਹ ਆਮ ਆਦਮੀ ਪਾਰਟੀ ਦਾ ਉਹੀ ਕੈਂਡੀਡੇਟ ਹੋਏਗਾ ਜਿਸ ਨੇ 30 ਜਨਵਰੀ ਨੂੰ ਖੜਾ ਹੋਇਆ ਸੀ ਚੋਣ ਮੈਦਾਨ ਦੇ ਵਿੱਚ, ਜਿਸ ਦੀ ਉਮੀਦਵਾਰੀ ਇਹ ਉਸ ਵੇਲੇ ਤੈਅ ਕੀਤੀ, ਲਗਭਗ ਤੈਅ ਸੀ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੇਗਾ, ਕਿਉਂਕਿ ਉਸ ਸਮੇਂ ਨੰਬਰਸ ਜੋ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜ਼ਿਆਦਾ ਸੀ। ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਨਾਲ ਚੰਡੀਗੜ੍ਹ ਦਾ ਮੇਅਰ ਚੋਣ ਹੋ ਰਹੀ ਸੀ ਤੇ ਇਸ ਨੂੰ ਪਹਿਲਾਂ ਇੰਡੀਆ ਗੱਠਜੋੜ ਵੀ ਕਿਹਾ ਜਾ ਰਿਹਾ ਸੀ। ਜਦੋਂ ਉਸ ਪੂਰੇ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਪੂਰਾ ਮਾਮਲਾ BJP ਦੇ ਹੱਕ ਦੇ ਵਿੱਚ ਚਲਾ ਗਿਆ ਸੀ, ਤਾਂ ਉਸ ਵੇਲੇ ਇਹ ਦਾਅਵੇ ਕੀਤੇ ਗਏ ਸੀ BJP ਵੱਲੋਂ ਅਤੇ ਉਹਦੇ ਸਹਿਯੋਗੀਆਂ ਵੱਲੋਂ ਕਿ ਇੰਡੀਆ ਗੱਠਜੋੜ ਦਾ ਇਹ ਪਹਿਲੀ ਹਾਰ ਹੈ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ। ਪਰ ਆਮ ਆਦਮੀ ਪਾਰਟੀ ਨੇ ਹਾਰ ਨਹੀਂ ਮੰਨੀ ਤੇ ਆਮ ਆਦਮੀ ਪਾਰਟੀ ਇਸ ਨੂੰ ਲੈ ਕੇ ਕੋਰਟ ਵੀ ਗਈ ਤੇ ਕੋਰਟ ਦੇ ਵਿੱਚ ਅੱਜ ਜੋ ਫੈਸਲਾ ਆਇਆ ਉਹ ਪੂਰੀ ਦੁਨੀਆ ਦੇ ਸਾਹਮਣੇ ਹੈ। ਕੋਰਟ ਨੇ ਹੁਣ ਇਹ ਕਿਹਾ ਕਿ ਜੋ ਕੁਲਦੀਪ ਕੁਮਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਹੀ ਮੇਅਰ ਥਾਪਿਆ ਜਾਂਦਾ ਹੈ। ਸੁਪਰੀਮ ਕੋਰਟ ਦੇ ਵਿੱਚ ਇਹ ਐਲਾਨ ਕੀਤਾ ਗਿਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਅਨਿਲ ਮਸੀਹ ਨੇ, ਅਨਿਲ ਮਸੀਹ ਹੋਰਾਂ ਨੇ, ਜੋ ਕਿ ਪ੍ਰੀਜ਼ਾਈਡਿੰਗ ਆਫੀਸਰ ਸੀ, ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਸੀ, ਕਿਉਂਕਿ ਉਹਨਾਂ ਤੇ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨੇ ਪੂਰੇ ਮਾਮਲੇ ਨੂੰ, ਪੂਰੇ ਨਿਯਮਾਂ ਨੂੰ ਛਿੱਕੇ ਟੰਗ ਕੇ 8 ਵੋਟਾਂ ਨੂੰ ਇਨਵੈਲਿਡ ਕਰਾਰ ਦਿੱਤਾ ਸੀ। ਇਸ ਤੇ ਵੀ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ। ਸੁਪਰੀਮ ਕੋਰਟ ਨੇ ਕਿਹਾ ਕਿ 8 ਵੋਟ ਇਨਵੈਲਿਡ ਨਹੀਂ ਨੇ। ਪਹਿਲਾਂ ਇਹ ਖਬਰ ਆ ਰਹੀ ਸੀ ਕਿ ਰੀਕਾਊਂਟਿੰਗ ਹੋਏਗੀ, ਇਹ ਵੀ ਖਬਰ ਆ ਰਹੀ ਸੀ ਕਿ ਹੋ ਸਕਦਾ ਹੈ ਕਿ ਰੀਪੋਲਿੰਗ ਹੋਏ, ਮੁੜ ਕੇ ਵੀ ਚੋਣਾਂ ਹੋਣ, ਪਰ ਸੁਪਰੀਮ ਕੋਰਟ ਨੇ ਸਭ ਨੂੰ ਚੌਂਕਾਇਆ ਆਪਣੇ ਫੈਸਲੇ ਤੋਂ ਬਾਅਦ ਅਤੇ ਕਿਹਾ ਕਿ ਜੋ ਵੀ ਚੋਣ ਹੋ, ਇਹ ਸਾਰੇ ਫੈਸਲੇ ਨੂੰ, 30 ਤਰੀਕ ਦਾ ਜੋ ਵੀ ਫੈਸਲਾ ਆਇਆ, ਚੋਣ ਦਾ ਨਤੀਜਾ ਆਇਆ, ਅਸੀਂ ਉਸ ਨੂੰ ਇੱਕ ਸਾਈਡ ਤੇ ਰੱਖਦੇ ਹਾਂ ਤੇ ਅਸੀਂ ਇਹ ਫੈਸਲਾ ਸੁਣਾਉਂਦੇ ਹਾਂ ਕਿ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ ਕੁਲਦੀਪ ਕੁਮਾਰ, ਅਸੀਂ ਉਹਨਾਂ ਨੂੰ ਹੀ ਮੇਅਰ ਥਾਪਦੇ ਹਾਂ। ਤਾਂ ਇਹ ਵੱਡੀ ਖਬਰ ਹੈ ਅੱਜ ਦੀ ਪੰਜਾਬ ਦੇ ਲਿਹਾਜ਼ ਨਾਲ, ਚੰਡੀਗੜ੍ਹ ਦੇ ਲਿਹਾਜ਼ ਨਾਲ ਤੇ ਦੇਸ਼ ਦੇ ਵਿੱਚ ਇਸ ਲਿਹਾਜ਼ ਨਾਲ, ਕਿਉਂਕਿ ਸੁਪਰੀਮ ਕੋਰਟ ਨੇ ਵੱਡੀ ਨਜ਼ੀਰ ਪੇਸ਼ ਕੀਤੀ ਹੈ ਕਿ ਜੇ ਕਿਤੇ ਧਾਂਦਲੀ ਹੋਵੇ ਚੋਣਾਂ ਦੇ ਵਿੱਚ ਤਾਂ ਉਸ ਨੂੰ ਜੇ ਸੁਪਰੀਮ ਕੋਰਟ ਚਾਹ ਲਵੇ ਤਾਂ ਉਹਦੀ ਘੋਖ ਕਰੇ ਤਾਂ ਉਸ ਤੋਂ ਅੱਗੇ ਸਖਤ ਫੈਸਲੇ ਵੀ ਸੁਪਰੀਮ ਕੋਰਟ ਸੁਣਾ ਸਕਦਾ ਹੈ, ਜਿਸ ਦੀ ਨਜ਼ੀਰ ਤੁਸੀਂ ਅੱਜ ਦੇਖ ਰਹੇ ਹੋ। ਜਦੋਂ ਇਹ ਸਾਰੀ ਕਾਰਵਾਈ ਤੇ ਇਹ ਸਾਰਾ ਵਰਡਿਕਟ ਆਇਆ ਹੈ, ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੇ ਸੁਪਰੀਮ ਕੋਰਟ ਦਾ ਧੰਨਵਾਦ ਕਿਹਾ ਹੈ, ਟਵੀਟ ਕਰਦੇ ਹੋਏ ਕਿਹਾ ਹੈ ਕਿ ਮੈਂ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਡੈਮੋਕ੍ਰੇਸੀ ਨੂੰ ਬਚਾ ਲਿਆ ਹੈ। ਕਿਉਂਕਿ ਡੈਮੋਕ੍ਰੇਸੀ ਨੂੰ ਬਚਾਉਣ ਦੀ ਗੱਲ ਇਸ ਕਰਕੇ ਵੀ ਉਹ ਕਹਿ ਰਹੇ ਨੇ ਕਿਉਂਕਿ ਜਦੋਂ ਪਹਿਲੀ ਵਾਰ ਸੁਣਵਾਈ ਪਹੁੰਚੀ ਸੀ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਅਸੀਂ ਲੋਕਤੰਤਰ ਦਾ ਯਾਨੀ ਡੈਮੋਕ੍ਰੇਸੀ ਦਾ ਕਤਲ ਨਹੀਂ ਹੋਣ ਦਿਆਂਗੇ। ਜਦੋਂ ਚੰਡੀਗੜ੍ਹ ਦੇ ਚੋਣਾਂ ਮੇਅਰ ਦੀਆਂ ਹੋਈਆਂ ਸਨ, ਤਾਂ ਉਸ ਤੋਂ ਬਾਅਦ ਜੋ ਵੀਡੀਓ ਵਾਇਰਲ ਹੋਏ ਸੀ, ਜੋ ਧਾਂਦਲੀ ਦੇ ਇਲਜ਼ਾਮ ਲੱਗੇ ਸੀ, ਸੁਪਰੀਮ ਕੋਰਟ ਨੇ ਉਸ ਤੇ ਸਖਤ ਸਖਤ ਨਾਰਾਜ਼ਗੀ ਜਤਾਈ ਸੀ ਅਤੇ ਉਸ ਵੇਲੇ ਕਿਹਾ ਸੀ ਕਿ ਅਸੀਂ ਇਸ ਦੇ ਉੱਪਰ ਸਖਤ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਤਾਂ ਸਖਤ ਫੈਸਲਾ ਅੱਜ ਸੁਪਰੀਮ ਕੋਰਟ ਨੇ ਲੈ ਵੀ ਲਿਆ। ਤੁਹਾਨੂੰ ਪਤਾ ਕਿ ਅਨਿਲ ਮਸੀਹ ਜੋ ਪ੍ਰੀਜ਼ਾਈਡਿੰਗ ਆਫੀਸਰ ਨੇ, ਉਹ ਉਹਨਾਂ ਨੂੰ ਵੀ ਅੱਜ ਸੁਪਰੀਮ ਕੋਰਟ ਨੇ ਬੁਲਾਇਆ ਹੋਇਆ ਸੀ ਸੁਣਵਾਈ ਦੇ ਦੌਰਾਨ ਅਤੇ ਇਹ ਵੀ ਕਿਹਾ ਸੀ ਸੁਪਰੀਮ ਕੋਰਟ ਨੇ ਉਸ ਵੇਲੇ ਕਿ ਅਨਿਲ ਮਸੀਹ ਨੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਜਦੋਂ ਤੁਸੀਂ 8 ਵੋਟਾਂ ਨੂੰ ਇਨਵੈਲਿਡ ਕਰਾਰ ਦਿੱਤਾ ਤਾਂ ਕਿਸ ਬੇਸ ਤੇ ਦਿੱਤਾ, ਤਾਂ ਉਹਨਾਂ ਨੇ ਨਿਯਮਾਂ ਦਾ ਹਵਾਲਾ ਦਿੱਤਾ, ਸਭ ਕੁਝ ਕਿਹਾ। ਤਾਂ ਸੁਪਰੀਮ ਕੋਰਟ ਨੇ ਉਦੋਂ ਹੀ ਪੁੱਛਿਆ ਕਿ ਤੁਸੀਂ ਕੈਮਰੇ ਵੱਲ ਕਿਉਂ ਦੇਖ ਰਹੇ ਸੀ? ਤਾਂ ਉਹਨਾਂ ਨੇ ਕਿਹਾ ਕਿ ਉਸ ਪੂਰੇ ਹਾਲ ਦੇ ਵਿੱਚ ਕੈਮਰਾ ਕੈਮਰਾ ਲੋਕ ਚੀਕਾਂ ਮਾਰ ਰਹੇ ਸੀ, ਤਾਂ ਮੇਰਾ ਧਿਆਨ ਕੈਮਰੇ ਵੱਲ ਚਲਾ ਗਿਆ। ਇਸ ਗੱਲ ਤੇ ਸੁਪਰੀਮ ਕੋਰਟ ਦੇ ਵਿੱਚ ਹਾਸੋਹੀਣਾ ਮਾਹੌਲ ਬਣ ਗਿਆ, ਲੋਕ ਹੱਸਣ ਲੱਗੇ, ਈਵਨ ਕਿ ਜੱਜ ਵੀ ਹੱਸਣ ਲੱਗੇ ਉਸ ਸਮੇਂ। ਤੇ ਜੱਜਾਂ ਨੇ ਜਦੋਂ ਉਹ ਵੀਡੀਓ ਦੇਖਿਆ ਸਾਰਿਆਂ ਸਾਹਮਣੇ, ਤਿੰਨ ਜੱਜਾਂ ਦੀ ਬੈਂਚ ਜਦੋਂ ਇਹ ਸਾਰਾ ਵੀਡੀਓ ਦੇਖ ਰਹੀ ਸੀ, ਤਾਂ ਸੁਪਰੀਮ ਕੋਰਟ ਦੇ ਜੋ ਚੀਫ ਜਸਟਿਸ ਨੇ ਤੇ ਹੋਰ ਜਿਹੜੇ ਨਾਲ ਜੱਜ ਬੈਠੇ ਹੋਏ ਸੀ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਹੁਣ ਕੁਝ ਸਮੇਂ ਦੇ ਲਈ ਕੁਝ ਇੰਟਰਸਟਿੰਗ ਵੀਡੀਓ ਦਿਖਾਉਂਦੇ ਹਾਂ ਤੇ ਮਨੋਰੰਜਕ ਵੀਡੀਓ ਦਿਖਾਵਾਂਗੇ, ਜੋ ਕਿ ਚੰਡੀਗੜ੍ਹ ਮੇਅਰ ਇਲੈਕਸ਼ਨ ਦੇ ਨਾਲ ਜੁੜੀ ਹੋਈ ਸੀ, ਜਿਹਦੇ ਵਿੱਚ ਕਿ ਜੋ ਪ੍ਰੀਜ਼ਾਈਡਿੰਗ ਆਫੀਸਰ ਸੀ ਉਹ ਬੈਠੇ ਦਿਖਾਈ ਦੇ ਰਹੇ ਸੀ। ਸੀਸੀਟੀਵੀ ਕੈਮਰਾ ਜਦੋਂ ਨਸ਼ਰ ਹੋਇਆ ਸੀ, ਉਹਦੀ ਫੁਟੇਜ ਨਸ਼ਰ ਹੋਈ ਸੀ, ਤਾਂ ਉਹ ਕੈਮਰੇ ਵੱਲ ਦਿਖਾਈ ਦੇ ਰਹੇ ਸੀ ਦੇਖਦੇ ਹੋਏ ਤੇ ਉਹਨਾਂ ਤੇ ਇਹ ਵੀ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨੇ 8 ਵੋਟਾਂ ਨੂੰ ਇਨਵੈਲਿਡ ਕਰਾਰ ਦੇ ਦਿੱਤਾ, ਜਿਸ ਕਰਕੇ 30 ਜਨਵਰੀ ਦੀਆਂ ਚੋਣਾਂ ਦੇ ਵਿੱਚ ਸਾਰਾ ਫੈਸਲਾ ਅਚਾਨਕ BJP ਦੇ ਹੱਕ ਵਿੱਚ ਚਲਾ ਗਿਆ ਤੇ BJP ਨੇ ਆਪਣਾ ਮੇਅਰ ਵੀ ਬਣਾ ਲਿਆ। ਪਰ ਹੁਣ ਇਸ ਸਮੇਂ ਸੁਪਰੀਮ ਕੋਰਟ ਦੇ ਵਿੱਚ ਜੋ ਸਾਰਾ ਮਾਮਲਾ ਪਹੁੰਚਿਆ, ਸੁਪਰੀਮ ਕੋਰਟ ਨੇ ਇਸ ਵੇਲੇ ਵੱਡਾ ਫੈਸਲਾ ਦਿੱਤਾ ਹੈ ਤੇ ਇਸ ਵੇਲੇ ਕਿਹਾ ਕਿ ਜੋ ਉਸ ਸਮੇਂ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਮੇਅਰ ਚੋਣ ਦੇ ਲਈ ਖੜੇ ਸੀ, ਉਹਨਾਂ ਨੂੰ ਹੀ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਮੇਅਰ ਥਾਪ ਦਿੱਤਾ ਹੈ ਚੰਡੀਗੜ੍ਹ ਦਾ। ਤੇ ਨਾਲ ਹੀ ਅਨਿਲ ਮਸੀਹ ਜੋ ਕਿ ਪ੍ਰੀਜ਼ਾਈਡਿੰਗ ਆਫੀਸਰ ਸੀ, ਉਹਨਾਂ ਦੇ ਉੱਪਰ ਵੀ ਧਾਰਾ 340 ਦੇ ਤਹਿਤ ਕਾਰਵਾਈ ਕੀਤੀ ਹੈ, ਕਿਉਂਕਿ ਉਹਨਾਂ ਦੇ ਉੱਪਰ ਉਸ ਸਮੇਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਉਹਨਾਂ ਤੇ ਕੰਟੈਂਪਟ ਆਫ ਕੋਰਟ ਦਾ ਵੀ ਮੁਕੱਦਮਾ ਚਲਾ ਦੇਵੇ। ਕੰਟੈਂਪਟ ਆਫ ਕੋਰਟ ਦਾ ਮੁਕੱਦਮਾ ਚਲਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਕੋਰਟ ਦੇ ਸਾਹਮਣੇ, ਜੱਜਾਂ ਦੇ ਸਾਹਮਣੇ ਖੜ੍ਹ ਕੇ ਆਪਣੀ ਗੱਲ ਨੂੰ ਸਾਬਤ ਕਰਨ ਦੇ ਲਈ ਝੂਠ ਬੋਲ ਰਹੇ ਹੋ। ਤਾਂ ਸੁਪਰੀਮ ਕੋਰਟ ਇਸ ਪੂਰੇ ਮਸਲੇ ਦੇ ਵਿੱਚ ਇੱਕ ਸ਼ਖਸ ਜਿਸ ਤੋਂ ਸਭ ਤੋਂ ਜ਼ਿਆਦਾ ਖਫਾ ਸੀ, ਉਹ ਸੀ ਅਨਿਲ ਮਸੀਹ। ਅਨਿਲ ਮਸੀਹ ਪ੍ਰੀਜ਼ਾਈਡਿੰਗ ਆਫੀਸਰ ਸੀ, 8 ਵੋਟਾਂ ਇਹਨਾਂ ਨੇ ਇਨਵੈਲਿਡ ਕਰਾਰ ਦੇ ਦਿੱਤੀਆਂ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਅਨਿਲ ਮਸੀਹ ਹੈ ਕੌਣ। ਅਨਿਲ ਮਸੀਹ ਇਸ ਸਮੇਂ ਚੰਡੀਗੜ੍ਹ BJP ਵੱਲੋਂ ਨੋਮੀਨੇਟਡ ਕਾਉਂਸਲਰ ਨੇ। ਨੋਮੀਨੇਟਡ ਕਾਉਂਸਲਰ ਦਾ ਮਤਲਬ ਇਹ ਹੁੰਦਾ ਕਿ ਚੰਡੀਗੜ੍ਹ ਦੇ ਵਿੱਚ ਨੋਮੀਨੇਟਡ ਕਾਉਂਸਲਰ ਗਵਰਨਰ ਥਾਪਦਾ ਹੈ, ਤਾਂ ਗਵਰਨਰ ਵੱਲੋਂ ਚੁਣੇ ਗਏ ਇਹ ਕਾਉਂਸਲਰ ਨੇ। ਨੋਮੀਨੇਟਡ ਕਾਉਂਸਲਰ ਅਨਿਲ ਮਸੀਹ ਨੂੰ ਕਿਹਾ ਜਾਂਦਾ ਹੈ।
ਤੇ ਅਨਿਲ ਮਸੀਹ ਲੰਬੇ ਸਮੇਂ ਤੋਂ BJP ਦੇ ਐਕਟਿਵ ਮੈਂਬਰ ਵੀ ਨੇ, ਯਾਨੀ ਕਿ ਪੁਰਾਣੇ ਆਗੂ ਨੇ BJP ਦੇ ਅਨਿਲ ਮਸੀਹ, ਤੇ ਇਹਨਾਂ ਨੂੰ ਹੀ ਪ੍ਰੀਜ਼ਾਈਡਿੰਗ ਆਫੀਸਰ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ ਜਦੋਂ ਇਹ ਚੋਣਾਂ 30 ਜਨਵਰੀ ਨੂੰ ਹੋਈਆਂ ਸਨ। ਤਾਂ ਉਸੇ ਦੇ ਵਿੱਚ ਇਹ ਇਲਜ਼ਾਮ ਲਗਾਇਆ ਗਿਆ ਸੀ ਕਿ ਇਹਨਾਂ ਨੇ ਵੋਟਾਂ ਨੂੰ ਡੀਫੇਸ ਕੀਤਾ, ਯਾਨੀ 8 ਵੋਟਾਂ ਨੂੰ ਖਰਾਬ ਕਰਕੇ ਇਨਵੈਲਿਡ ਕਰਾਰ ਦੇ ਦਿੱਤਾ। ਆਮ ਆਦਮੀ ਪਾਰਟੀ ਵਾਰ-ਵਾਰ ਇਹੀ ਗੱਲ ਕਹਿ ਰਹੀ ਸੀ ਤੇ ਵਿਰੋਧੀ ਵੀ ਇਹੀ ਗੱਲ ਕਹਿ ਰਹੇ ਸੀ ਕਿ ਅਨਿਲ ਮਸੀਹ BJP ਦੇ ਆਗੂ ਨੇ ਤੇ ਅਨਿਲ ਮਸੀਹ ਦੇ ਉੱਤੇ ਹੀ ਤੋਂ ਵੀ ਪੁੱਛਗਿੱਛ ਕੀਤੀ ਜਾਵੇ ਕਿ ਉਹਨਾਂ ਨੇ 8 ਵੋਟਾਂ ਜੋ ਇਨਵੈਲਿਡ ਕਰਾਰ ਦਿੱਤੀਆਂ ਨੇ, ਉਹਨਾਂ ਨੂੰ ਕਿਸ ਬੇਸ ਤੇ, ਕਿਸ ਆਧਾਰ ਤੇ ਇਹਨਾਂ ਵੋਟਾਂ ਨੂੰ ਇਨਵੈਲਿਡ ਕਰਾਰ ਦਿੱਤਾ ਹੈ। ਤਾਂ ਇਸ ਵੇਲੇ ਦਾ ਅਹਿਮ ਫੈਸਲਾ ਸੁਪਰੀਮ ਕੋਰਟ, ਭਾਰਤ ਦੇ ਵਿੱਚ ਅਹਿਮ ਫੈਸਲਾ ਤੁਹਾਨੂੰ ਇਸ ਕਰਕੇ ਕਿਹਾ ਜਾ ਸਕਦਾ ਹੈ ਕਿਉਂਕਿ ਸੁਪਰੀਮ ਕੋਰਟ ਨੇ ਚਲਦੀ ਕੋਰਟ ਦੇ ਵਿੱਚ ਆਪਣਾ ਆਦੇਸ਼ ਸੁਣਾਉਂਦੇ ਹੋਏ ਇਹ ਕਿਹਾ ਕਿ ਚੰਡੀਗੜ੍ਹ ਦਾ ਮੇਅਰ ਕੁਲਦੀਪ ਕੁਮਾਰ ਨੂੰ ਥਾਪਿਆ ਜਾਂਦਾ ਹੈ। ਯਾਨੀ ਤੁਸੀਂ ਅਕਸਰ ਇਹ ਸੁਣਿਆ ਹੋਵੇਗਾ ਕਿ ਕਿਸੇ ਵੀ ਅਹੁਦੇ ਤੇ ਚੋਣ ਲਈ ਜਿੱਥੇ ਚੋਣ ਪ੍ਰਕਿਰਿਆ ਹੁੰਦੀ ਹੈ, ਉੱਥੇ ਲੋਕਾਂ ਵੱਲੋਂ ਜਾਂ ਕਾਉਂਸਲਰਾਂ ਵੱਲੋਂ ਜਾਂ ਸੰਬੰਧਿਤ ਲੋਕਾਂ ਵੱਲੋਂ VOTING ਕੀਤੀ ਜਾਂਦੀ ਹੈ ਤੇ ਇੱਕ ਸ਼ਖਸ ਚੁਣਿਆ ਜਾਂਦਾ ਹੈ ਉਸ ਪਾਰਟਿਕੂਲਰ ਅਹੁਦੇ ਦੇ ਲਈ। ਪਰ ਸੁਪਰੀਮ ਕੋਰਟ ਇੰਨਾ ਨਾਰਾਜ਼ ਸੀ ਇਸ ਪੂਰੇ ਮਾਮਲੇ ਦੇ ਵਿੱਚ ਕਿ ਸੁਪਰੀਮ ਕੋਰਟ ਨੇ ਕੋਰਟ ਦੀ ਸੁਣਵਾਈ ਦੇ ਦੌਰਾਨ ਹੀ ਇਹ ਕਹਿ ਦਿੱਤਾ ਕਿ ਇਸ ਸਮੇਂ ਅਸੀਂ ਇੱਥੇ ਐਲਾਨ ਕਰਦੇ ਹਾਂ ਕਿ ਸੁਪਰੀਮ ਕੋਰਟ ਦਾ ਫੈਸਲਾ ਇਹੀ ਹੈ ਕਿ ਅਸੀਂ ਇਸ ਸਮੇਂ ਇਹ ਕਹਿ ਰਹੇ ਹਾਂ ਕਿ ਕੁਲਦੀਪ ਕੁਮਾਰ, ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ ਉਸ ਵੇਲੇ ਮੇਅਰ ਦੇ, ਉਹਨਾਂ ਨੂੰ ਹੀ ਇਸ ਕੋਰਟ ਦੇ ਵਿੱਚ ਬੈਠ ਕੇ ਅਸੀਂ ਚੰਡੀਗੜ੍ਹ ਦਾ ਮੇਅਰ ਥਾਪਦੇ ਹਾਂ। ਯਾਨੀ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚੋਂ ਹੀ ਇਹ ਫੈਸਲਾ ਦਿੱਤਾ ਗਿਆ ਜੱਜਾਂ ਵੱਲੋਂ ਕਿ ਅਸੀਂ ਕੁਲਦੀਪ ਕੁਮਾਰ ਨੂੰ ਇੱਥੇ ਚੰਡੀਗੜ੍ਹ ਦਾ ਮੇਅਰ ਥਾਪਦੇ ਹਾਂ। ਤਾਂ ਇਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕਰਕੇ ਦੱਸਿਆ, ਕਿਹਾ ਹੈ ਅਤੇ ਉਹਨਾਂ ਨੇ ਕਿਹਾ ਕਿ ਆਖਿਰਕਾਰ ਸੱਚਾਈ ਦੀ ਜਿੱਤ ਹੋ ਗਈ ਹੈ। ਸੁਪਰੀਮ ਕੋਰਟ ਵੱਲੋਂ ਚੰਡੀਗੜ੍ਹ 'ਚ ਮੇਅਰ ਚੋਣਾਂ ਨੂੰ ਲੈ ਕੇ ਸੁਣਾਏ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਚੀਫ ਜਸਟਿਸ ਆਫ ਇੰਡੀਆ ਨੇ ਪ੍ਰੀਜ਼ਾਈਡਿੰਗ ਅਫਸਰ ਵੱਲੋਂ ਰੱਦ ਕੀਤੀਆਂ 8 ਵੋਟਾਂ ਨੂੰ ਸਹੀ ਠਹਿਰਾਉਂਦੇ ਹੋਏ ਆਪ ਦੇ ਕੁਲਦੀਪ ਕੁਮਾਰ ਨੂੰ ਮੇਅਰ ਐਲਾਨ ਦਿੱਤਾ ਹੈ। ਤਾਂ ਯਾਨੀ ਕਿ BJP ਦੇ ਖੇਮੇ ਦੇ ਵਿੱਚ ਇਸ ਸਮੇਂ ਮਾਯੂਸੀ ਹੈ ਤੇ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਖੁਸ਼ੀ ਹੈ। ਉਹ ਹੰਝੂ 30 ਤਰੀਕ ਵਾਲੇ, ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਜੋ ਕਿ ਮੇਅਰ ਦੇ ਕੈਂਡੀਡੇਟ ਸੀ ਕੁਲਦੀਪ ਕੁਮਾਰ, ਰੋ ਰਹੇ ਸੀ, ਹੰਝੂ ਵਗਾ ਰਹੇ ਸੀ, ਉਹਨਾਂ ਨੂੰ ਚੁੱਪ ਕਰਾਇਆ ਗਿਆ ਕਾਫੀ ਮੁਸ਼ੱਕਤ ਤੋਂ ਬਾਅਦ। ਹੁਣ ਉਹੀ ਕੁਲਦੀਪ ਕੁਮਾਰ ਸ਼ਾਇਦ ਖੁਸ਼ ਹੋਣਗੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਹੋਣਗੇ। ਆਮ ਆਦਮੀ ਪਾਰਟੀ ਦੇ ਜਿਹੜੇ ਵੀ ਕਾਉਂਸਲਰ ਹੋਣਗੇ, ਉਹ ਵੀ ਖੁਸ਼ ਹੋਣਗੇ ਕਿਉਂਕਿ ਆਖਿਰਕਾਰ ਫੈਸਲਾ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਸੁਣਾਇਆ ਹੈ। ਸੁਪਰੀਮ ਕੋਰਟ ਦੇ ਇਸ ਫੈਸਲੇ ਤੇ ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਦੋਹਾਂ ਨੇ ਧੰਨਵਾਦ ਜਤਾਇਆ ਹੈ ਕਿ ਆਖਿਰਕਾਰ ਸੱਚਾਈ ਦੀ ਜਿੱਤ ਹੋਈ ਹੈ, ਡੈਮੋਕ੍ਰੇਸੀ ਦੀ ਜਿੱਤ ਹੋਈ ਹੈ। ਤਾਂ ਅਹਿਮ ਖਬਰ ਇਹੀ ਹੈ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਦਾ ਜੋ ਫੈਸਲਾ ਸੀ 30 ਤਰੀਕ ਨੂੰ BJP ਦੇ ਹੱਕ 'ਚ ਗਿਆ ਸੀ, ਉਸ ਨੂੰ ਖਾਰਿਜ ਕਰ ਦਿੱਤਾ ਹੈ ਤੇ ਜੋ ਸ਼ਖਸ ਆਮ ਆਦਮੀ ਪਾਰਟੀ ਦਾ ਕੁਲਦੀਪ ਕੁਮਾਰ ਕਾਗਜ਼ੀ ਤੌਰ ਤੇ ਹਾਰ ਗਿਆ ਸੀ, ਉਸ ਨੂੰ ਸੁਪਰੀਮ ਕੋਰਟ ਨੇ ਅੱਜ ਚੰਡੀਗੜ੍ਹ ਦਾ ਮੇਅਰ ਐਲਾਨ ਦਿੱਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਅੱਗੇ ਦੀਆਂ ਹੋਰ ਅਪਡੇਟਸ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ PTC news.